चल बना ले फिर। अभी तो उधर कोई आया नहीं, नामजदगी फार्म वाला भी नहीं आया, उधर खाली बैठे हैं। आज तो मुश्किल लग रहे हैं।
ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਹੱਕ ਇੱਥੇ ਰੱਖ। ਆਪਣੇ ਹੱਕ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪੀਸੀਸੀਟੀਯੂ ਜਿੰਦਾਬਾਦ। ਪੀਸੀਸੀਟੀਯੂ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ।
ਚਲੋ ਜੀ, thank you. ਜਿਹੜਾ ਧਰਨਾ ਹੈ, ਕਿਸ ਕਰਕੇ ਦੋ ਘੰਟੇ ਦਾ, ਕਿੰਨੇ ਘੰਟੇ ਦਾ, ਕਿਸ ਤਰ੍ਹਾਂ ਕੀ
ਦੋ ਪੀਰੀਅਡ ਦੀ ਸਟ੍ਰਾਈਕ ਹੈ ਜੀ। ਥੋੜੇ ਦਿਨ ਪਹਿਲਾਂ ਵੀ ਅਸੀਂ ਇਹ ਸਟ੍ਰਾਈਕ ਕੀਤੀ ਸੀ। ਇਹ ਨਾ ਤਾਂ ਸਾਡੀਆਂ ਜਿਹੜੀਆਂ ਸੈਵਨਥ ਪੇ ਕਮਿਸ਼ਨ ਹੈ, ਉਹ ਨਹੀਂ ਰਿਲੀਜ਼ ਕਰ ਰਹੇ, ਨਵੀਆਂ ਪੋਸਟਾਂ ਨਹੀਂ ਦੇ ਰਹੇ, ਪਹਿਲੀਆਂ ਪੋਸਟਾਂ ਜਿਹੜੀਆਂ ਉਹ ਵੀ ਹੋਲਡ ਕਰਕੇ ਰੱਖੀਆਂ ਹੋਈਆਂ ਨੇ। ਔਰ ਸਰਕਾਰ ਨੇ ਤਾਂ ਵਾਅਦੇ ਬੜੇ ਕੀਤੇ ਸੀ। ਸਰਕਾਰ ਨੇ ਤਾਂ ਹਲੇ ਪੈਨਸ਼ਨ ਦਾ ਵੀ ਵਾਅਦਾ ਕੀਤਾ ਹੋਇਆ ਸਾਡੇ ਨਾਲ ਇਹੀ ਸਟੇਜ ਤੇ, ਇਸੇ ਜਗ੍ਹਾ ਦੇ ਉੱਤੇ ਬੈਠ ਕੇ, ਸਾਡੀਆਂ ਉਹ ਨਹੀਂ ਪੂਰੀਆਂ ਕੀਤੀਆਂ। ਸਰਕਾਰ ਨੂੰ ਬੱਚਿਆਂ ਦੀ ਹਾਇਰ ਐਜੂਕੇਸ਼ਨ ਨਾਲ ਕੋਈ ਵੀ ਮਤਲਬ ਨਹੀਂ। ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਟੀਚਰ ਦਰੀਆਂ ਤੇ ਬੈਠੇ ਨੇ। ਇਹ ਆਉਣ ਵਾਲੇ ਭਵਿੱਖ ਨੂੰ ਬਣਾਉਣ ਵਾਲੇ ਟੀਚਰਸ ਦਰੀਆਂ ਤੇ ਬੈਠੇ ਨੇ ਤੇ ਇਹ ਸ- ਉਹ ਸੰਘਰਸ਼ ਨੂੰ ਤੇਜ਼ ਕਰਨ ਦਾ ਸੱਦਾ ਦੇ ਰਹੀ ਹੈ ਸਰਕਾਰ, ਇਹਨੂੰ ਸੋਲਵ ਕਰਨ ਦਾ ਸੱਦਾ ਨਹੀਂ ਦੇ ਰਹੀ।
ਕਦ ਤੱਕ ਇਸ ਤਰ੍ਹਾਂ ਦਾ ਸੰਘਰਸ਼ ਜਾਰੀ ਰਹੇਗਾ?
ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਨਗੇ ਜੀ। ਤਾਂ ਟੀਚਰਸ ਕੋਲੇ ਹੋਰ ਰਸਤਾ ਕੀ ਹੈ, ਸਾਨੂੰ ਉਹ ਦੱਸ ਦਿੱਤਾ ਜਾਵੇ।
ਮੇਰਾ ਨਾਮ ਮਨਦੀਪ ਕੌਰ ਹੈ।
ਮਨਦੀਪ ਕੌਰ, ਜਿਹੜੇ ਅੱਜ ਸਟ੍ਰਾਈਕ ਕੀਤੀ ਹੋਈ ਹੈ?
ਹਾਂਜੀ, ਇਹ ਚੌਥੇ ਤੇ ਪੰਜਵੇਂ ਲੈਕਚਰ ਦੇ ਵਿੱਚ ਅਸੀਂ ਸਟ੍ਰਾਈਕ ਕੀਤੀ ਹੈ। ਜਿਹੜੀਆਂ ਗਿਆਰਾਂ ਸੌ ਪੱਚੀ ਪੋਸਟਾਂ ਨੇ, ਉਹਨਾਂ ਦੀ ਜਿਹੜੀ ਗ੍ਰਾਂਟ ਹੈ ਉਹ ਪਚੱਤਰ ਪਰਸੈਂਟ ਸਰਕਾਰ ਦੇ ਰਹੀ ਹੈ। ਇੱਕ ਤਾਂ ਮਤਲਬ ਇਹ ਮੁੱਦਾ ਹੈਗਾ ਕਿ ਉਹ ਪਚਾਨਵੇਂ ਪਰਸੈਂਟ ਕੀਤੀ ਜਾਵੇ, ਪਹਿਲਾਂ ਦੀ ਤਰ੍ਹਾਂ ਜਿਵੇਂ ਸਾਡੀ ਮਿਲ ਰਹੀ ਹੈ ਸਾਨੂੰ। ਉਸ ਤੋਂ ਬਾਅਦ ਜਿਹੜਾ ਸਾਡਾ ਸੱਤਵਾਂ ਪੇ ਕਮਿਸ਼ਨ ਹੈ, ਉਹ ਵੀ ਜਲਦ ਤੋਂ ਜਲਦ ਹੈ ਉਹ ਲਾਗੂ ਕੀਤਾ ਜਾਵੇ, ਨਹੀਂ ਤਾਂ ਇਹ ਸੰਘਰਸ਼ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਤੇ ਇਹ ਸੰਘਰਸ਼ ਹੋਰ ਤਿੱਖਾ ਹੋਵੇਗਾ।